ਸਵੇਰੇ ਜਦੋਂ ਮੈਂ ਆਈ ਸੀ ਆਪਣੇ ਸਟਾਫ ਨਾਲ ਤਾਂ ਮੈਂ ਦੇਖਿਆ, ਮੈਂ ਆਪਣੇ ਰੂਮ 'ਚ ਆਈ, ਰੂਮ 'ਚ ਏ ਸੀ ਚੋਰੀ ਹੋਇਆ ਹੋਇਆ ਸੀ, ਗੀਜ਼ਰ ਗਾਇਬ ਸੀਗਾ, ਟੂਟੀਆਂ ਸਾਰੀ ਚੋਰੀਆਂ ਹੋਈਆਂ ਹੋਈਆਂ ਸੀ।
ਤੱਕ ਪਿੱਛੇ ਬਾਥਰੂਮ ਦਾ ਸ਼ੀਸ਼ਾ ਤੋੜ ਕੇ ਅੰਦਰੋਂ ਡਾਕਟਰ ਸਾਹਿਬ ਦੇ ਕਮਰੇ ਵਿੱਚੋਂ ਏਸੀ ਚੋਰੀ ਹੋਇਆ ਪਾਇਆ ਗਿਆ।
ਚੋਰਾਂ ਵੱਲੋਂ KHANNA ਦੇ ਪੁਰਾਣਾ ਸਿਟੀ ਥਾਣਾ ਦੀ ਬਿਲਡਿੰਗ 'ਚ ਬਣੇ ਆਮ ਆਦਮੀ ਪਾਰਟੀ ਕਲੀਨਿਕ 'ਚ ਦੇਰ ਰਾਤ AC, ਗੀਜ਼ਰ, ਟੂਟੀਆਂ ਤੇ ਹੋਰ ਸਮਾਨ ਚੋਰੀ ਕਰ ਲਿਆ। ਮੁਹੱਲਾ ਕਲੀਨਿਕ ਦੀ ਡਾਕਟਰ ਵੀਨਸ ਵੱਲੋਂ ਦੱਸਿਆ ਗਿਆ ਕਿ ਜਦੋਂ ਸਵੇਰੇ ਆ ਕੇ ਅਸੀਂ ਮੁਹੱਲਾ ਕਲੀਨਿਕ ਖੋਲ੍ਹਿਆ ਤਾਂ ਅੰਦਰੋਂ ਏਸੀ, ਗੀਜ਼ਰ ਗਾਇਬ ਸੀ ਅਤੇ ਵਾਸ਼ ਬੇਸਿਨ ਟੁੱਟਿਆ ਹੋਇਆ ਸੀ। ਚੋਰ ਬਾਥਰੂਮ ਦੇ ਰੋਸ਼ਨਦਾਨ ਵਾਲੀ ਖਿੜਕੀ 'ਚੋਂ ਅੰਦਰ ਵੜੇ ਨੇ। ਡਾਕਟਰ ਵੀਨਸ ਮੁਤਾਬਿਕ ਮੁਹੱਲਾ ਕਲੀਨਿਕ 'ਚੋਂ ਕਰੀਬ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਅਸੀਂ ਇਸ ਦੀ ਬਣਦੀ ਕਾਰਵਾਈ ਕਰ ਰਹੇ ਹਾਂ।
ਡਾਕਟਰ ਸਾਹਿਬ, ਅਹ ਮੁਹੱਲਾ ਕਲੀਨਿਕ ਦੇ ਵਿੱਚ ਕੀ ਘਟਨਾ ਵਾਪਰੀ ਹੈ?
ਸਵੇਰੇ ਜਦੋਂ ਮੈਂ ਆਈ ਸੀ ਆਪਣੇ ਸਟਾਫ ਨਾਲ ਤਾਂ ਮੈਂ ਦੇਖਿਆ, ਮੈਂ ਆਪਣੇ ਰੂਮ 'ਚ ਆਈ, ਰੂਮ 'ਚ ਏ ਸੀ ਚੋਰੀ ਹੋਇਆ ਹੋਇਆ ਸੀ, ਬਾਥਰੂਮ 'ਚ ਦੇਖਿਆ ਸਿੰਕ ਟੁੱਟਿਆ ਹੋਇਆ ਸੀ ਸਾਰਾ, ਗੀਜ਼ਰ ਗਾਇਬ ਸੀਗਾ, ਟੂਟੀਆਂ ਸਾਰੀ ਚੋਰੀਆਂ ਹੋਈਆਂ ਹੋਈਆਂ ਸੀ।
ਤੇ ਅਹ, ਕਿੰਨੇ ਕੁ ਦਾ ਨੁਕਸਾਨ ਹੋ ਚੁੱਕਿਆ?
ਨੁਕਸਾਨ ਲਗਭਗ ਦੇਖਿਆ ਜਾਵੇ ਤਾਂ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ ਹੋਣਾ। ਦਿੱਕਤ ਕਾਫੀ ਆ ਰਹੀ ਹੈ ਹੁਣ ਸਾਨੂੰ, ਜਿਵੇਂ ਏ ਸੀ ਵੀ ਚੱਕ ਕੇ ਲੈ ਗਏ ਆ, ਪਾਈਪਾਂ ਸਾਰੀ ਏਸੀਆਂ ਦੀ ਚੋਰੀ ਕੀਤੀ ਗਈ ਹੈ।
ਮੈਡਮ, ਇਸ ਸੰਬੰਧੀ ਤੁਸੀਂ ਵੀ ਪੁਲਿਸ ਨੂੰ ਸ਼ਿਕਾਇਤ ਦੇ ਚੁੱਕੇ ਹੋ?
ਹਾਂਜੀ, ਸਵੇਰੇ ਮੈਂ ਆ ਕੇ ਪਹਿਲਾਂ ਆਪਣੇ ਐਸ ਐਮ ਓ ਸਰ ਨੂੰ ਇਨਫੋਰਮ ਕੀਤਾ ਇਹਦੇ ਬਾਰੇ, ਤਾਂ ਉਹਨਾਂ ਨੇ ਐਫ ਆਈ ਆਰ ਦਰਜ ਕਰਾਉਣ ਲਈ ਕਿਹਾ। ਫਿਰ ਮੈਂ ਆਪਣੇ ਸਟਾਫ ਨਾਲ ਥਾਣਾ ਸਿਟੀ police ਟੂ 'ਚ ਗਈ ਅਤੇ ਉੱਥੇ ਜਾ ਕੇ ਮੈਂ ਐਫ ਆਈ ਆਰ ਦਰਜ ਕਰਾਉਣ ਲਈ ਐਪਲੀਕੇਸ਼ਨ ਦੇ ਕੇ ਆਈ, ਐਸ ਐਚ ਓ ਸਰ ਨੂੰ ਰਿਕੁਐਸਟ ਕੀਤੀ ਉਹਦੇ ਲਈ।
ਸਰ, ਇੱਕ ਮੁਹੱਲਾ ਕਲੀਨਿਕ ਦੇ ਵਿੱਚ ਚੋਰੀ ਹੋਈ ਸੀ, ਸਰ ਕੀ ਮੈਟਰ ਹੈ?
ਉੱਥੇ ਮੁਹੱਲਾ ਕਲੀਨਿਕ ਦੇ ਵਿੱਚ ਮੌਕਾ ਜਾ ਕੇ ਦੇਖਿਆ ਗਿਆ। ਮੌਕਾ ਦੇਖਣ ਤੋਂ ਪਾਇਆ ਗਿਆ ਵੀ ਵਾਕਿਆ ਹੀ ਏਸੀ ਦੀ ਚੋਰੀ ਹੋਈ ਆ। ਜਿੱਥੇ ਤੱਕ ਪਿੱਛੇ ਬਾਥਰੂਮ ਦਾ ਸ਼ੀਸ਼ਾ ਤੋੜ ਕੇ ਅੰਦਰੋਂ ਡਾਕਟਰ ਸਾਹਿਬ ਦੇ ਕਮਰੇ ਵਿੱਚੋਂ ਏਸੀ ਚੋਰੀ ਹੋਇਆ ਪਾਇਆ ਗਿਆ।
ਤੇ ਸਰ, ਕਾਰਵਾਈ ਵਗੈਰਾ?
ਜਿਸ ਸੰਬੰਧੀ ਪੜਤਾਲ ਕੀਤੀ ਜਾ ਰਹੀ ਹੈ। ਜੋ ਵੀ ਪੜਤਾਲ ਕਰਨ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਵੇਰੇ ਜਦੋਂ ਮੈਂ ਆਈ ਸੀ ਆਪਣੇ ਸਟਾਫ ਨਾਲ ਤਾਂ ਮੈਂ ਦੇਖਿਆ, ਮੈਂ ਆਪਣੇ ਰੂਮ 'ਚ ਆਈ, ਰੂਮ 'ਚ ਏ ਸੀ ਚੋਰੀ ਹੋਇਆ ਹੋਇਆ ਸੀ, ਗੀਜ਼ਰ ਗਾਇਬ ਸੀਗਾ, ਟੂਟੀਆਂ ਸਾਰੀ ਚੋਰੀਆਂ ਹੋਈਆਂ ਹੋਈਆਂ ਸੀ।
ਤੱਕ ਪਿੱਛੇ ਬਾਥਰੂਮ ਦਾ ਸ਼ੀਸ਼ਾ ਤੋੜ ਕੇ ਅੰਦਰੋਂ ਡਾਕਟਰ ਸਾਹਿਬ ਦੇ ਕਮਰੇ ਵਿੱਚੋਂ ਏਸੀ ਚੋਰੀ ਹੋਇਆ ਪਾਇਆ ਗਿਆ।
ਚੋ*ਰਾਂ ਵੱਲੋਂ KHANNA ਦੇ ਪੁਰਾਣਾ ਸਿਟੀ ਥਾਣਾ ਦੀ ਬਿਲਡਿੰਗ 'ਚ ਬਣੇ ਆਮ ਆਦਮੀ ਪਾਰਟੀ ਕਲੀਨਿਕ 'ਚ ਦੇਰ ਰਾਤ AC, ਗੀਜ਼ਰ, ਟੂਟੀਆਂ ਤੇ ਹੋਰ ਸਮਾਨ ਚੋਰੀ ਕਰ ਲਿਆ। ਮੁਹੱਲਾ ਕਲੀਨਿਕ ਦੀ ਡਾਕਟਰ ਵੀਨਸ ਵੱਲੋਂ ਦੱਸਿਆ ਗਿਆ ਕਿ ਜਦੋਂ ਸਵੇਰੇ ਆ ਕੇ ਅਸੀਂ ਮੁਹੱਲਾ ਕਲੀਨਿਕ ਖੋਲ੍ਹਿਆ ਤਾਂ ਅੰਦਰੋਂ AC, ਗੀਜ਼ਰ ਗਾਇਬ ਸੀ ਅਤੇ ਵਾਸ਼ ਬੇਸਿਨ ਟੁੱਟਿਆ ਹੋਇਆ ਸੀ। ਚੋਰ ਬਾਥਰੂਮ ਦੇ ਰੋਸ਼ਨਦਾਨ ਵਾਲੀ ਖਿੜਕੀ 'ਚੋਂ ਅੰਦਰ ਵੜੇ ਨੇ। ਡਾਕਟਰ ਵੀਨਸ ਮੁਤਾਬਿਕ ਮੁਹੱਲਾ ਕਲੀਨਿਕ 'ਚੋਂ ਕਰੀਬ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਅਤੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਅਸੀਂ ਇਸ ਦੀ ਬਣਦੀ ਕਾਰਵਾਈ ਕਰ ਰਹੇ ਹਾਂ।
ਡਾਕਟਰ ਸਾਹਿਬ, ਅਹ, ਮੁਹੱਲਾ ਕਲੀਨਿਕ ਦੇ ਵਿੱਚ ਕੀ ਘਟਨਾ ਵਾਪਰੀ ਹੈ?
ਸਵੇਰੇ ਜਦੋਂ ਮੈਂ ਆਈ ਸੀ ਆਪਣੇ ਸਟਾਫ ਨਾਲ ਤਾਂ ਮੈਂ ਦੇਖਿਆ, ਮੈਂ ਆਪਣੇ ਰੂਮ 'ਚ ਆਈ, ਰੂਮ 'ਚ ਏ ਸੀ ਚੋਰੀ ਹੋਇਆ ਹੋਇਆ ਸੀ। ਬਾਥਰੂਮ 'ਚ ਦੇਖਿਆ ਸਿੰਕ ਟੁੱਟਿਆ ਹੋਇਆ ਸੀ ਸਾਰਾ, ਗੀਜ਼ਰ ਗਾਇਬ ਸੀਗਾ, ਟੂਟੀਆਂ ਸਾਰੀ ਚੋਰੀਆਂ ਹੋਈਆਂ ਹੋਈਆਂ ਸੀ।
ਤੇ ਅਹ, ਕਿੰਨੇ ਕੁ ਦਾ ਨੁਕਸਾਨ ਹੋ ਚੁੱਕਿਆ?
ਨੁਕਸਾਨ ਲਗਭਗ ਦੇਖਿਆ ਜਾਵੇ ਤਾਂ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ ਹੋਣਾ। ਦਿੱਕਤ ਕਾਫੀ ਆ ਰਹੀ ਹੈ ਹੁਣ ਸਾਨੂੰ, ਜਿਵੇਂ ਏ ਸੀ ਵੀ ਚੱਕ ਕੇ ਲੈ ਗਏ ਆ, ਪਾਈਪਾਂ ਸਾਰੀ ਏਸੀਆਂ ਦੀ ਚੋਰੀ ਕੀਤੀ ਗਈ ਹੈ।
ਮੈਡਮ, ਇਸ ਸੰਬੰਧੀ ਤੁਸੀਂ ਵੀ ਪੁਲਿਸ ਨੂੰ ਸ਼ਿਕਾਇਤ ਦੇ ਚੁੱਕੇ ਹੋ?
ਹਾਂਜੀ, ਸਵੇਰੇ ਮੈਂ ਆ ਕੇ ਪਹਿਲਾਂ ਆਪਣੇ ਐਸ ਐਮ ਓ ਸਰ ਨੂੰ ਇਨਫੋਰਮ ਕੀਤਾ ਇਹਦੇ ਬਾਰੇ, ਤਾਂ ਉਹਨਾਂ ਨੇ ਐਫ ਆਈ ਆਰ ਦਰਜ ਕਰਾਉਣ ਲਈ ਕਿਹਾ। ਫਿਰ ਮੈਂ ਆਪਣੇ ਸਟਾਫ ਨਾਲ ਥਾਣਾ ਸਿਟੀ police ਟੂ 'ਚ ਗਈ ਅਤੇ ਉੱਥੇ ਜਾ ਕੇ ਮੈਂ ਐਫ ਆਈ ਆਰ ਦਰਜ ਕਰਾਉਣ ਲਈ ਐਪਲੀਕੇਸ਼ਨ ਦੇ ਕੇ ਆਈ ਅਤੇ ਐਸ ਐਚ ਓ ਸਰ ਨੂੰ ਰਿਕੁਐਸਟ ਕੀਤੀ ਉਹਦੇ ਲਈ।
ਸਰ, ਇੱਕ ਮੁਹੱਲਾ ਕਲੀਨਿਕ ਦੇ ਵਿੱਚ ਚੋਰੀ ਹੋਈ ਸੀ ਸਰ, ਕੀ ਮੈਟਰ ਹੈ?
ਉੱਥੇ ਮੁਹੱਲਾ ਕਲੀਨਿਕ ਦੇ ਵਿੱਚ ਮੌਕਾ ਜਾ ਕੇ ਦੇਖਿਆ ਗਿਆ। ਮੌਕਾ ਦੇਖਣ ਤੋਂ ਪਾਇਆ ਗਿਆ ਵੀ ਵਾਕਿਆ ਹੀ ਏਸੀ ਦੀ ਚੋਰੀ ਹੋਈ ਆ, ਜਿੱਥੇ ਤੱਕ ਪਿੱਛੇ ਬਾਥਰੂਮ ਦਾ ਸ਼ੀਸ਼ਾ ਤੋੜ ਕੇ ਅੰਦਰੋਂ ਡਾਕਟਰ ਸਾਹਿਬ ਦੇ ਕਮਰੇ ਵਿੱਚੋਂ ਏਸੀ ਚੋਰੀ ਹੋਇਆ ਪਾਇਆ ਗਿਆ।
ਤੇ ਸਰ, ਕਾਰਵਾਈ ਵਗੈਰਾ?
ਜਿਸ ਸੰਬੰਧੀ ਪੜਤਾਲ ਕੀਤੀ ਜਾ ਰਹੀ ਹੈ। ਜੋ ਵੀ ਪੜਤਾਲ ਕਰਨ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।